ਸੰਯੁਕਤ ਕਿਸਾਨ ਮੋਰਚੇ ਦੀ ਇੱਕ ਮਹੱਤਵਪੂਰਨ ਮੀਟਿੰਗ ਲੁਧਿਆਣਾ ਵਿੱਚ ਹੋਈ, ਜਿਸ ਵਿੱਚ ਵੱਖ-ਵੱਖ ਸੰਗਠਨਾਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਇਸ ਦੌਰਾਨ ਆਗੂਆਂ ਨੇ ਕਿਹਾ ਕਿ ਅੱਜ ਦੀ ਮੀਟਿੰਗ ਵਿੱਚ ਚੌਵੀ ਤਰੀਕ ਨੂੰ ਸਮਰਾਲਾ ਵਿੱਚ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਤੇ ਧੰਨਵਾਦ ਅਤੇ ਜਿੱਤ ਰੈਲੀ ਕਿਸਾਨਾਂ ਵੱਲੋਂ ਕੀਤੀ ਜਾਵੇਗੀ।
ਅੱਜ ਦੀ ਸਾਡੀ ਇਹ ਮੀਟਿੰਗ ਐਸਕੇਐਮ ਪੰਜਾਬ ਚੈਪਟਰ ਦੀ, ਜਿਹਦੇ ਵਿੱਚ ਸਾਡੇ ਅੱਜ ਮੇਨ ਜਿਹੜੇ ਆ ਉਹ ਸਾਡੇ ਦੋ ਹੀ ਏਜੰਡੇ ਸੀ। ਇੱਕ ਤਾਂ ਏਜੰਡਾ ਸੀ ਜਿਹੜਾ ਮੇਰੇ ਸਾਥੀਆਂ ਨੇ ਤੁਹਾਡੇ ਨਾਲ ਕਲੀਅਰ ਕੀਤਾ ਚੌਵੀ ਦੀ ਰੈਲੀ ਬਾਰੇ, ਉਹ ਸਾਥੀਆਂ ਨੇ ਤੁਹਾਨੂੰ ਕਲੀਅਰ ਕਰਤਾ। ਔਰ ਦੂਸਰਾ ਏਜੰਡਾ ਸੀ ਸਾਡਾ ਅਨੁਸ਼ਾਸਨੀ ਏਜੰਡਾ, ਜਿਹੜਾ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ, ਪ੍ਰੈਸ ਉਹਦੇ ਬਾਰੇ ਜ਼ਿਆਦਾ ਜਾਣਦੀ ਆ, ਸੋਸ਼ਲ ਮੀਡੀਆ ਤੇ ਦੋ ਐਸਕੇਐਮ ਦਾ ਪਾਰਟ ਜਥੇਬੰਦੀਆਂ, ਜਿਨ੍ਹਾਂ ਦੇ ਆਗੂ ਕੁਲਦੀਪ ਸਿੰਘ ਬਜੀਦਪੁਰ ਤੇ ਕਿਰਪਾ ਸਿੰਘ, ਇਹ ਦੋ ਸਾਥੀ ਸੀਗੇ ਜਿਹੜੇ ਉਹਨਾਂ ਦੇ ਮੁਖੀ ਆ ਜਥੇਬੰਦੀਆਂ ਦੇ, ਜਿਨ੍ਹਾਂ ਨੇ ਜਿਸ ਮੌਜੂਦਾ ਸਰਕਾਰ ਦੇ ਖਿਲਾਫ ਐਸਕੇਐਮ ਲਗਾਤਾਰ ਪਿਛਲੇ ਲੰਬੇ ਸਮੇਂ ਤੋਂ ਲੜਦਾ ਆ ਰਿਹਾ ਔਰ ਐਸਕੇਐਮ ਨੇ ਪਿਛਲੇ ਸੰਘਰਸ਼ਾਂ ਦੌਰਾਨ ਆਪਣੇ ਸਾਢੇ ਸੱਤ ਸੌ ਦੇ ਕਰੀਬ ਸਾਥੀਆਂ ਨੂੰ ਕਹਿ ਲਓ ਵੀ ਸ਼ਹੀਦੀਆਂ ਦੇਣੀਆਂ ਪੈ ਗਈਆਂ ਹੁਣ, ਉਹਨਾਂ ਸੰਘਰਸ਼ਾਂ ਦੇ ਚਲਦਿਆਂ ਹੋਇਆਂ ਜਿਸ ਸਰਕਾਰ ਨੇ ਸਾਡੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਵਧੀਕੀਆਂ ਕੀਤੀਆਂ ਹੋਣ, ਅਸੀਂ ਸਮਝਦੇ ਹਾਂ ਕਿ ਉਹ ਇਹ ਲੋਕਾਂ ਦੇ ਵਿਰੋਧ ਦੀ ਸਰਕਾਰ ਆ। ਔਰ ਇਹ ਜਿਹੜੇ ਸਾਥੀ ਜਿਨ੍ਹਾਂ ਦਾ ਅੱਜ ਏਜੰਡਾ ਵਿਚਾਰਿਆ ਗਿਆ, ਜਿਨ੍ਹਾਂ ਦੇ ਗੱਲ ਆਈ ਸੀ ਕਿ ਉਹਨਾਂ ਨੇ ਕ੍ਰਿਸ਼ੀ ਮੰਤਰੀ ਦੇ ਨਾਲ ਬਕਾਇਦਾ ਤੌਰ ਤੇ ਜਿਹੜੀ ਇੱਕ ਕਿਸਾਨ ਮਿਲਣੀ ਦਾ ਉਹਨਾਂ ਨੇ ਪ੍ਰੋਗਰਾਮ ਉਲੀਕਿਆ ਹੋਇਆ ਸੀ, ਉਸ ਪ੍ਰੋਗਰਾਮ ਦੇ ਵਿੱਚ ਉਹ ਦੋ ਸਾਥੀ ਬਿਨਾਂ ਐਸਕੇਐਮ ਨਾਲ ਕੋਈ ਰਾਏ ਮਸ਼ਵਰਾ ਕੀਤਿਆਂ ਉਸ ਵਿੱਚ ਸ਼ਾਮਲ ਹੋਏ ਔਰ ਉੱਥੇ ਜਿਸ ਦੇ ਖਿਲਾਫ ਅਸੀਂ ਲੜ ਰਹੇ ਹਾਂ ਉਹਨਾਂ ਦੇ ਹੀ ਉਹਨਾਂ ਨੇ ਗੁਣਗਾਨ ਗਾਏ ਨੇ। ਭਾਵ ਮੋਦੀ ਜੇ ਟਰੰਪ ਦੇ ਨਾਲ ਜੋ ਫੈਸਲੇ ਕਰ ਰਿਹਾ, ਜਿਹਦੇ ਖਿਲਾਫ ਉਸੇ ਹੀ ਦਿਨ ਸਭ ਤੋਂ ਵੱਡੀ ਸੰਜੀਦਾ ਗੱਲ ਸੀ ਜਿਹੜੀ ਕਿ ਉਸੇ ਹੀ ਦਿਨ ਅਸੀਂ ਆਲ ਇੰਡੀਆ ਦੇ ਵਿੱਚ ਆਲ ਇੰਡੀਆ ਦੇ ਵਿੱਚ F T A free trade agreement ਦੇ ਖਿਲਾਫ ਮੋਦੀ ਤੇ ਟਰੰਪ ਦੇ ਪੁਤਲੇ ਸਾੜ ਰਹੇ ਸੀ ਔਰ ਦੂਸਰੇ ਪਾਸੇ ਇਹ ਸਾਥੀ ਆ ਜਿਹੜੇ ਮੋਦੀ ਦੀ ਕਿਸਾਨ ਮਿਲਣੀ ਦੇ ਵਿੱਚ ਮੋਦੀ ਦੇ ਗੁਣਗਾਨ ਗਾ ਰਹੇ ਸੀ। ਇਹਦਾ ਸਖਤ ਸਟੈਂਡ ਲੈਂਦਿਆਂ ਹੋਇਆਂ ਐਸਕੇਐਮ ਨੇ ਅੱਜ ਸਰਬਸੰਮਤੀ ਦੇ ਨਾਲ ਇਹ ਪਾਸ ਕੀਤਾ ਕਿ ਐਸਕੇਐਮ ਆ ਜਿਹੜੀ ਉਹ ਕਿਸਾਨਾਂ ਦੇ ਪੱਖ 'ਚ ਲੜਨ ਵਾਲੀ ਇੱਕ ਕਹਿ ਲਓ ਵੀ ਮੰਚ ਬਣਿਆ ਹੋਇਆ, ਉਸ ਮੰਚ ਨੂੰ ਇਹ ਕਿਸੇ ਵੀ ਤਰੀਕੇ ਨਾਲ ਜਿਹੜਾ ਇਹਨਾਂ ਨੇ ਇਹ ਐਕਸ਼ਨ ਕੀਤਾ ਉਹ ਮੰਚ ਨੂੰ ਨੁਕਸਾਨ ਪਹੁੰਚਾਉਂਦਾ। ਇਸ ਕਰਕੇ ਅੱਜ ਅਸੀਂ ਸਰਬਸੰਮਤੀ ਨਾਲ ਇਹ ਫੈਸਲਾ ਕੀਤਾ ਕਿ ਦੋਨੋਂ ਜਥੇਬੰਦੀਆਂ ਨੂੰ, ਜਿਹੜੀਆਂ ਜਥੇਬੰਦੀਆਂ ਦੇ ਆਗੂ ਇੱਕ ਦੇ ਕੁਲਦੀਪ ਸਿੰਘ ਵਜੀਦਪੁਰ ਔਰ ਦੂਸਰੀ ਦੇ ਕਿਰਪਾ ਸਿੰਘ ਨੇ, ਇਹ ਦੋਨਾਂ ਜਥੇਬੰਦੀਆਂ ਨੂੰ ਐਸਕੇਐਮ ਦਾ ਪਾਰਟ ਨਹੀਂ ਰਹਿਣ ਦਿੱਤਾ ਜਾਏਗਾ।
ਇਹਨਾਂ ਨੂੰ ਐਸਕੇਐਮ ਦੇ ਚੈਪਟਰ ਪੰਜਾਬ ਦੇ ਵਿੱਚੋਂ ਬਾਹਰ ਕੀਤਾ ਜਾਂਦਾ। ਅੱਜ ਦਾ ਸਾਡਾ ਇੱਕ ਮੁੱਖ ਏਜੰਡਾ ਇਹ ਸੀ। ਦੂਸਰਾ ਜਿਹੜਾ ਕਿ ਤੁਹਾਨੂੰ ਪਤਾ ਸਾਰਿਆਂ ਨੂੰ, ਬਾਰਿਸ਼ਾਂ ਦੇ ਨਾਲ ਡੈਮ ਦੇ ਵੱਧਦੇ ਪਾਣੀ ਦੇ ਨਾਲ ਜਿਹੜਾ ਦਰਿਆਵਾਂ ਦੇ ਨਾਲ ਦੇ ਏਰੀਆ ਦੇ ਵਿੱਚ ਹੜ੍ਹਾਂ ਨੇ ਬਹੁਤ ਵੱਡਾ ਨੁਕਸਾਨ ਕੀਤਾ। ਅੱਜ ਦਾ ਸਾਡੀ ਐਸਕੇਐਮ ਦੇ ਵਿੱਚ ਇਹ ਮੰਗ ਆ ਸਰਕਾਰ ਤੋਂ ਕਿ ਸਰਕਾਰ ਤੁਰੰਤ ਉਹਦੀ ਗਿਰਦਾਵਰੀ ਕਰਾ ਕੇ ਜਿਹੜਾ ਹੜ੍ਹਾਂ ਦੇ ਨਾਲ ਨੁਕਸਾਨ ਹੋਇਆ, ਜਿੰਨਾ ਵੀ ਘਰਾਂ ਦਾ, ਪਸ਼ੂਆਂ ਦਾ, ਖੇਤੀ ਦਾ ਜੋ ਵੀ ਨੁਕਸਾਨ ਹੋਇਆ, ਉਹਦੀ ਤੁਰੰਤ ਭਰਪਾਈ ਕਰੇ, ਉਹਦੇ ਲਈ ਮੁਆਵਜ਼ਾ ਤੈਅ ਕਰਕੇ ਲੋਕਾਂ ਨੂੰ ਤੁਰੰਤ ਮੁਆਵਜ਼ਾ ਦੇਵੇ, ਉਹਦੀ ਤੁਰੰਤ ਗਿਰਦਾਵਰੀ ਕੀਤੀ ਜਾਵੇ। ਧੰਨਵਾਦ।
ਉਹ ਵੇਖੋ, ਉਹ ਜਿਹੜਾ ਐਸਕੇਐਮ ਦੇ ਫੈਸਲੇ ਨੇ ਨਾ, ਉਹਨਾਂ ਦੇ ਉਲਟ ਚੱਲ ਗਏ। ਉਹ ਐਸਕੇਐਮ ਬਿਲਕੁਲ ਵੀ ਪੋਲੀਟੀਕਲੀ ਪਾਰਟੀਆਂ ਨਾਲ ਸਟੇਜਾਂ ਸਾਂਝੀਆਂ ਨਹੀਂ ਕਰਦੇ ਔਰ ਪਲੇ ਉਹ ਉਹਨਾਂ ਦੇ ਨਾਲ ਸਟੇਜ ਸਾਂਝੀ ਨਾ ਕਰਨ ਕਰਕੇ ਔਰ ਐਸਕੇਐਮ ਦੇ ਵਿੱਚ ਵਿਚਾਰੇ ਤੋਂ ਬਗੈਰ ਉਹ ਦੋ ਜਥੇਬੰਦੀਆਂ ਦੇ ਆਗੂ ਉਹਨਾਂ ਦੀ ਸਟੇਜ ਤੇ ਚਲੇ ਗਏ। ਉਸ ਦਿਨ ਚਲੇ ਗਏ ਜਿਸ ਦਿਨ ਸਾਰੇ ਇੰਡੀਆ ਦੇ ਵਿੱਚ ਉਹਨਾਂ ਦੋਵਾਂ ਆਗੂਆਂ ਦੇ, ਟਰੰਪ ਤੇ ਮੋਦੀ ਦੇ ਪੁਤਲੇ ਫੂਕੇ ਜਾ ਰਹੇ ਨੇ। ਉਸ ਦਿਨ ਉੱਥੇ ਜਾ ਕੇ ਉਹਨਾਂ ਨੇ ਇਹ ਐਕਸ਼ਨ ਜਿਹੜਾ ਕੀਤਾ ਤੇ ਐਸਕੇਐਮ ਨੂੰ ਐਸਕੇਐਮ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ, ਜਿੱਥੋਂ ਸਾਨੂੰ ਐ ਲੱਗਿਆ ਵੀ ਐਸਕੇਐਮ ਨੂੰ ਬਹੁਤ ਵੱਡੀ ਇਹਦੇ ਨਾਲ ਸੱਟ ਵੱਜ ਸਕਦੀ ਹੈ ਤੇ ਸਾਨੂੰ ਸਖਤ ਫੈਸਲਾ ਕੋਈ ਨਾ ਕੋਈ ਲੈਣਾ ਪਊਗਾ। ਅਸੀਂ ਐਸਕੇਐਮ ਵੱਲੋਂ ਪੁਤਲੇ ਫੂਕ ਰਹੇ ਉਹਨਾਂ ਦੇ, ਉਹ ਉੱਥੇ ਜਾ ਕੇ ਉਹਨਾਂ ਦੀ ਗੱਲ ਨੂੰ ਸਹੀ ਠਹਿਰਾਉਣ ਦਾ ਯਤਨ ਕਰ ਰਹੇ ਨੇ। ਇਸ ਕਰਕੇ ਉਹਨਾਂ ਨੂੰ ਅੱਜ ਹੀ ਸਖਤੀ ਦੇ ਨਾਲ, ਸਰਬਸੰਮਤੀ ਸਖਤੀ ਦੇ ਨਾਲ ਉਹਨਾਂ ਨੂੰ ਐਸਕੇਐਮ ਦੇ ਵਿੱਚੋਂ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ।
ਕੰਮ ਕਰਦਾ ਉਹ ਇਕੱਲੇ ਲੀਡਰ ਨੂੰ ਅਸੀਂ ਦੋ ਮਹੀਨਿਆਂ ਲਈ, ਤਿੰਨ ਮਹੀਨੇ ਸਸਪੈਂਡ ਕਰ ਦਿੰਦੇ। ਇਹ ਸਾਡਾ ਹੈ ਅਸੂਲ ਹੈ ਸਾਡੇ ਮੋਰਚੇ ਦਾ। ਪਰ ਇਹਨਾਂ ਨੇ ਤਾਂ ਐਡਾ ਗਲਤ ਕਦਮ ਚੁੱਕਿਆ, ਜਿਹੜੀ ਪਾਰਟੀ ਨੂੰ ਅਸੀਂ ਮੁੱਖ ਦੁਸ਼ਮਣ ਸਮਝਦੇ ਹਾਂ ਕਿਸਾਨਾਂ ਦੀ, ਮਜ਼ਦੂਰ ਭਾਰਤੀ ਜਨਤਾ ਪਾਰਟੀ ਨੂੰ, ਉਹਦੀ ਸਟੇਜ 'ਤੇ ਬੋਲਣਾ, ਖੇਤੀਬਾੜੀ ਦੇ ਮੰਤਰੀ ਹਾਜ਼ਰੀ 'ਤੇ ਪ੍ਰਧਾਨ ਮੰਤਰੀ ਦੇ ਗੁਣਗਾਨ ਕਰਨਾ, ਇਸੇ ਕਰਕੇ ਸਾਨੂੰ ਮਜਬੂਰ ਹੋ ਕੇ ਫੈਸਲਾ ਲੈਣਾ ਪਿਆ। ਦੋਨਾਂ ਜਥੇਬੰਦੀਆਂ ਨੂੰ ਇੱਕ ਤਰ੍ਹਾਂ ਦੀ ਮੋਰਚੇ ਤੋਂ ਬਿਲਕੁਲ ਬਾਹਰ ਕਰਤਾ ਹੈਗਾ। ਨਾ ਉਹ ਸਾਡੇ ਮੈਂਬਰ ਨੇ ਸਾਡੇ ਮੋਰਚੇ ਦੇ, ਉਹ ਆਪਦਾ ਕਿਤੇ ਜਾ ਕੇ ਲੜਨ, ਕੁਛ ਕਰਨ, ਤਾਂ ਸਾਨੂੰ ਕਦਮ ਚੁੱਕਣਾ ਪਿਆ ਜਿਵੇਂ ਜਿਹੜੀ ਸਾਡੀ ਦੁਸ਼ਮਣ ਪਾਰਟੀ ਹੈ ਉਹਦੇ ਅਸੀਂ ਖਿਲਾਫ ਚੱਲੇ ਹਾਂ।
ਅੱਜ ਦਾ
ਹਾਂ, ਇਹ ਕੋਈ ਪਹਿਲੀ ਵਾਰ ਨਹੀਂ ਗਏ, ਕਿਹੜਾ ਪਹਿਲਾਂ ਬਾਗੇ ਸੀ, ਉਹ ਕਹਿੰਦੇ ਵੀ ਸਾਥੋਂ ਗਲਤੀ ਹੋ ਗਈ, ਅਸੀਂ ਬਾਗੇ ਮੁੜ ਕੇ ਨਹੀਂ ਜਾਵਾਂਗੇ। ਇਹ ਦੂਜੀ ਵਾਰ ਗਏ ਨੇ ਤੇ ਦੂਜੀ ਵਾਰ ਫਿਰ ਸਾਡਾ ਫਰਜ਼ੀ ਫੈਸਲਾ ਲੈਂਦੇ। ਹੁਣ ਅਗਲੀ ਗੱਲ ਇਹ ਕਰਨੀ
ਅੱਛਾ ਸਰ
ਸਾਥੀਓ
ਖੜੇ।
ਜੀ, ਸਰ, ਇੱਕ ਕਿਸਾਨਾਂ ਨੂੰ ਲੈ ਕੇ ਤੁਸੀਂ ਇਹ ਵੀ ਜ਼ਿਕਰ ਕੀਤਾ ਕਿ ਕੁਝ ਨੁਕਸਾਨ ਹੋਇਆ, ਉਹਦੇ ਬਾਰੇ ਵੀ ਕੋਈ ਇੱਕ ਤੁਸੀਂ ਜ਼ਿਕਰ ਕੀਤਾ, ਕੋਈ ਚੌਵੀ ਤਰੀਕ ਨੂੰ ਕੋਈ ਰੈਲੀ ਕਰਨ ਜਾ ਰਹੇ ਹੋ?
ਹਾਂਜੀ ਹਾਂ, ਸਮਰਾਲੇ ਦੇ ਵਿੱਚ ਵੱਡੀ ਰੈਲੀ ਕਰਨ ਜਾ ਰਹੇ ਹਾਂਗੇ। ਜਿਹੜਾ ਸਰਕਾਰ ਨੇ ਨੋਟੀਫਿਕੇਸ਼ਨ ਵਾਪਸ ਤਾਂ ਲੈ ਲਿਆ, ਪਰ ਉੱਥੇ ਜੇਤੂ ਮਹਾ ਪੰਚਾਇਤ ਕਰਨ ਜਾਣ ਜਾ ਰਹੇ ਹਾਂ ਸਮਰਾਲੇ ਦੇ ਵਿੱਚ।
ਜੀ।
ਸਾਥੀਓ ਇੱਕ ਅੱਜ ਸਾਡੇ ਕੋਲ ਟੀਚਰ ਯੂਨੀਅਨ ਵਾਲੇ ਆਏ ਨੇ, ਜਿਹੜੇ ਆਰਜੀ ਤੌਰ ਤੇ ਆਪਾਂ ਉਹਨਾਂ ਨੂੰ ਕੀ ਕਹਿੰਦੇ ਆ, ਕੱਚੇ ਜਿਹੜੇ ਮੁਲਾਜ਼ਮ ਨੇ ਟੀਚਰ, ਉਹ ਇੱਕ ਆ ਮੰਗ ਪੱਤਰ ਦੇ ਕੇ ਗਏ ਨੇ, ਜਿਹਦੇ ਵਿੱਚ ਉਹਨਾਂ ਦੀ ਇਹ ਮੰਗ ਹੈ ਕਿ ਸਾਨੂੰ ਜਿਹੜਾ ਪੇ ਸਕੇਲ ਹੈ ਜਿਹੜਾ ਉਹ ਬਾਰਾਂ ਹਜ਼ਾਰ ਸੱਤ ਸੌ ਦਸ ਰੁਪਈਏ ਸਾਡਾ ਕੀਤਾ ਜਾਵੇ ਤੇ ਜਿਹੜੀਆਂ ਸਾਡੀਆਂ ਹੋਰ ਵੀ ਮੰਗਾਂ ਨੇ, ਮੈਂ ਕਹਿੰਦਾ ਲੰਮਾ ਹੋ ਜਾਊਗਾ, ਵਿਭਾਗ ਵੱਲੋਂ ਮੈਡੀਕਲ ਟਰੀਟਮੈਂਟ ਦੀਆਂ ਵੀ ਉਹਨਾਂ ਦੀ ਮੰਗ ਹੈਗੀ ਹੈ। ਇਹ ਸਾਰੀਆਂ ਮੰਗਾਂ ਸਾਡੀਆਂ ਲਾਗੂ ਕਰਨ ਔਰ ਸਾਡਾ ਪੇ ਸਕੇਲ ਹੈ ਜਿਹੜਾ ਉਹ ਵਧਾਉਣ।
ਤੇ ਦੂਜੀ ਗੱਲ ਮੈਂ ਇੱਕ ਹੋਰ ਥੋੜ੍ਹੀ ਜਿਹੀ ਦੁਬਾਰੇ ਵੀ ਕਰਨੀ ਚਾਹੁੰਦਾ। ਹੁਣ ਜੰਗਵੀਰ ਜੀ ਉਹਨਾਂ ਨੇ ਗੰਨੇ ਤੇ ਗੱਲ ਕਰਨੀ ਹੈ। ਜੋ ਗਰੇਵਾਲ ਸਾਹਿਬ ਨੇ ਗੱਲ ਕਹੀ ਹੈ, ਬਿਲਕੁਲ ਹੰਡਰਡ ਪਰਸੈਂਟ। ਸਰਕਾਰ ਜਿਹੜੀ ਹੈ ਸਾਡੀ ਪੰਜਾਬ ਦੀ ਜਾਂ ਕੇਂਦਰ ਦੀ, ਜਿਵੇਂ ਪਿਛਲੇ ਸਾਲ ਵੀ ਹੜ੍ਹਾਂ ਦੇ ਉੱਤੇ ਆਇਆ, ਕੁਛ ਨਹੀਂ ਹੋਇਆ, ਹੁਣ ਆਹ ਏਰੀਆ ਸਾਰਾ ਤਬਾਹ ਹੋਇਆ ਪਿਆ। ਸਰਕਾਰ ਨੂੰ ਇਸ ਪਾਸੇ ਨੂੰ ਵਿਸ਼ੇਸ਼ ਧਿਆਨ ਦੇ ਕੇ ਲੋਕਾਂ ਦੀ ਬਾਂਹ ਫੜਨੀ ਚਾਹੀਦੀ ਹੈ, ਨਹੀਂ ਤੇ ਸਰਕਾਰ ਦੇ ਖਿਲਾਫ ਬਹੁਤ ਵੱਡੇ ਐਕਸ਼ਨ ਹੋਣਗੇ। ਹੁਣ ਜੰਗਵੀਰ ਜੀ ਜਿਹੜੇ ਨੇ, ਚੌਹਾਨ ਸਾਹਿਬ, ਇਹ ਗੱਲ ਕਰਨਗੇ ਗੰਨੇ
ਦੇਖੋ, ਅੱਜ ਐਸਕੇਐਮ ਪੰਜਾਬ ਚੈਪਟਰ ਦੀ ਮੀਟਿੰਗ ਹੋਈ ਹੈ ਲੁਧਿਆਣਾ ਦੇ ਵਿੱਚ। ਇਹਦੇ ਵਿੱਚ ਚੌਵੀ ਅਗਸਤ ਦੀ ਜਿਹੜੀ ਕਿਸਾਨ ਮਹਾਂ ਪੰਚਾਇਤ ਸਮਰਾਲਾ ਦੇ ਵਿੱਚ ਕੀਤੀ ਜਾਣੀ ਸੀ, ਸੋ ਉਹਦੀਆਂ ਤਿਆਰੀਆਂ ਬਾਰੇ ਗੱਲਬਾਤ ਕੀਤੀ ਹੈ, ਸੰਚਾਲਨੀ ਕਮੇਟੀ ਬਾਰੇ ਗੱਲਬਾਤ ਕੀਤੀ ਹੈ ਤੇ ਉਸ ਰੈਲੀ ਨੂੰ ਬਰਕਰਾਰ ਰੱਖਣ ਬਾਰੇ ਗੱਲਬਾਤ ਕੀਤੀ ਹੈ, ਕਿਉਂਕਿ ਕਿਸਾਨਾਂ ਦੀ, ਕਿਸਾਨ ਜਥੇਬੰਦੀਆਂ ਦੀ, ਪੰਜਾਬ ਦੇ ਲੋਕਾਂ ਦੀ ਬਹੁਤ ਵੱਡੀ ਜਿੱਤ ਹੋਈ ਹੈ, ਕਿਉਂਕਿ ਉਸ ਰੈਲੀ ਨੂੰ ਜਿੱਤ ਕਰਾਰ ਦੇਣ ਵਾਸਤੇ ਉਹ ਰੈਲੀ ਜਿਹੜੀ ਆ ਇੱਕ ਜਿੱਤ ਦੇ ਰੂਪ ਵਿੱਚ ਕੀਤੀ ਜਾਣੀ ਹੈ। ਔਰ ਦੂਸਰੀ ਬੇਨਤੀ ਇਹ ਸੀ ਕਿ ਪਿਛਲੇ ਬਾਰਾਂ ਅਗਸਤ ਨੂੰ ਸਾਡੀਆਂ ਕੁਛ ਮਾਝੇ ਤੇ ਦੁਆਬੇ ਦੀਆਂ ਕਿਸਾਨ ਜਥੇਬੰਦੀਆਂ ਨੇ ਜਲੰਧਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ ਗੰਨੇ ਦੀ ਪੇਮੈਂਟ ਨੂੰ ਲੈ ਕੇ, ਕਿਉਂਕਿ ਗੰਨੇ ਦਾ ਬਕਾਇਆ ਪਿਛਲੇ ਸਾਲ ਦਾ ਵੀਹ ਸੌ ਚੌਵੀ ਤੇ ਵੀਹ ਸੌ ਪੱਚੀ ਦਾ ਇੱਕ ਸੌ ਤੇਤੀ ਕਰੋੜ ਰੁਪਈਆ ਜਿਹੜਾ ਕਿਸਾਨਾਂ ਦਾ ਸਰਕਾਰ ਨੇ ਦੇਣਾ ਆ ਇਕਾਹਠ ਰੁਪਏ ਸਬਸਿਡੀ ਦੇ ਰੂਪ ਦੇ ਵਿੱਚ ਉਹਨਾਂ ਦੇ ਖਾਤਿਆਂ ਦੇ ਵਿੱਚ ਪਾਉਣਾ, ਹਾਲੇ ਤੱਕ ਉਹਨਾਂ ਨੇ ਨਹੀਂ ਪਾਇਆ। ਸੋ ਇੱਕ ਸੌ ਸਤਾਨਵੇਂ ਕਰੋੜ ਰੁਪਈਆ ਕੋਆਪਰੇਟਿਵ ਮਿੱਲਾਂ ਤੇ ਪ੍ਰਾਈਵੇਟ ਮਿੱਲਾਂ ਨੇ ਕਿਸਾਨਾਂ ਦਾ ਦੇਣਾ ਆ, ਹਾਲੇ ਤੱਕ ਖਾਤਿਆਂ ਦੇ ਵਿੱਚ ਨਹੀਂ ਪਾਇਆ। ਸੋ ਉਹਦੇ ਵਾਸਤੇ ਅਸੀਂ ਇੱਕ ਐਕਸ਼ਨ ਉਲੀਕਿਆ ਸੀ ਕਿ ਉੱਨੀ ਅਗਸਤ ਨੂੰ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਹੁਣਾਂ ਦੀ ਕੋਠੀ ਦਾ ਚੰਡੀਗੜ੍ਹ ਦੇ ਵਿੱਚ ਘਿਰਾਓ ਕਰਾਂਗੇ। ਸੋ ਉਸ ਮੁੱਦੇ ਨੂੰ ਅਸੀਂ ਅੱਜ ਐਸਕੇਐਮ ਦੇ ਵਿੱਚ ਵਿਚਾਰਿਆ ਔਰ ਰੱਖਿਆ। ਸੋ ਐਸਕੇਐਮ ਦੇ ਲੀਡਰਾਂ ਨੇ ਬਹੁਤ ਸੂਝ-ਬੂਝ ਦੇ ਨਾਲ ਇਹ ਮਤਾ ਪਾਸ ਕੀਤਾ ਹੈ ਕਿ ਇੱਕ ਤੇ ਸਾਡੀ ਚੌਵੀ ਜਿਹੜੀ ਅਗਸਤ ਦੀ ਰੈਲੀ ਹੈ, ਉਹ ਰੈਲੀ ਵੱਡੇ ਰੂਪ ਦੇ ਵਿੱਚ ਕਰੀਏ ਤੇ ਉਸ ਰੈਲੀ ਦੇ ਵਿੱਚ ਜਿਹੜਾ ਆ ਅਸੀਂ ਇਸ ਗੰਨੇ ਦੀ ਪੇਮੈਂਟ ਨੂੰ ਲੈਣ ਵਾਸਤੇ, ਕਿਉਂਕਿ ਇਹ ਮੁੱਦਾ ਇਕੱਲਾ ਮਾਝੇ ਤੇ ਦੁਆਬੇ ਦੀਆਂ ਕਿਸਾਨ ਜਥੇਬੰਦੀਆਂ ਨਹੀਂ, ਪੂਰੇ ਪੰਜਾਬ ਦਾ ਮੁੱਦਾ ਆ।
ਉਹਦੇ ਜੀ।
ਇਹ ਐਸਕੇਐਮ ਵੱਲੋਂ ਪ੍ਰੋਗਰਾਮ ਕੀਤਾ ਜਾਣਾ ਤੇ ਚੌਵੀ ਤਰੀਕ ਨੂੰ ਸਮਰਾਲੇ ਦੀ ਕਿਸਾਨ ਮਹਾਪੰਚਾਇਤ ਦੀ ਸਟੇਜ ਦੇ ਉੱਤੋਂ ਦੋ ਤਰੀਕ ਦਾ ਐਕਸ਼ਨ ਪ੍ਰੋਗਰਾਮ ਉਲੀਕਿਆ ਜਾਏਗਾ। ਉਹ ਐਕਸ਼ਨ ਪ੍ਰੋਗਰਾਮ ਸੰਯੁਕਤ ਕਿਸਾਨ ਮੋਰਚੇ ਪੰਜਾਬ ਵੱਲੋਂ ਕੀਤਾ ਜਾਊਗਾ। ਇਹ ਅਸੀਂ ਜਿਹੜਾ ਉੱਨੀ ਤਰੀਕ ਦਾ ਪ੍ਰੋਗਰਾਮ ਆ ਵਿੱਤ ਮੰਤਰੀ ਦੇ ਘਿਰਾਓ ਦਾ, ਅਸੀਂ ਮੁਲਤਵੀ ਕਰਕੇ ਚੌਵੀ ਤਰੀਕ ਨੂੰ ਜਿਹੜਾ ਆ ਸਮਰਾਲੇ ਦੀ ਰੈਲੀ ਦੇ ਵਿੱਚੋਂ ਉਹ ਐਲਾਨ ਕਰਾਂਗੇ।